ਬਿਗਨ ਨ ਖੇਤੀ ਮਹਿਕਨ ਕੀਨਾ।
ਧੰਨ ਗੁਰੂ ਨਾਨਕ ਦੇਵ ਮਹਾਰਾਜ ਰਾਏ ਬੁਲਾਰ ਦੇ ਦਰਬਾਰ ਵਿੱਚ ਪਹੁੰਚਦੇ ਨੇ। ਉਹ ਕਿਸਾਨ ਵੀ ਪਹੁੰਚਦਾ ਹੈ ਜਿਹਦਾ ਖੇਤ ਉਜੜ ਜਾਂਦਾ ਹੈ। ਧੰਨ ਗੁਰੂ ਨਾਨਕ ਦੇਵ ਮਹਾਰਾਜ ਪਸ਼ੂਆਂ ਨੂੰ ਚਰਾਉਣ ਵਾਸਤੇ ਹਰਾ ਘਾਹ ਇੱਕ ਖੁੱਲੇ ਮੈਦਾਨ ਵਿੱਚ ਛੱਡ ਦਿੰਦੇ ਨੇ ਤੇ ਆਪ ਇੱਕ ਰੁੱਖ ਦੀ ਛਾਂ ਹੇਠਾਂ ਬੈਠ ਜਾਂਦੇ ਨੇ। ਨੇਤਰੇ ਨੇਤਰ ਮੁੰਦ ਕੇ ਨੇਤਰ ਮੁੰਦ ਕੇ ਧਿਆਨ ਦੇ ਵਿੱਚ ਸੁਰਤ ਲਾ ਕੇ ਬੈਠ ਜਾਂਦੇ ਨੇ। ਉਹ ਪਸ਼ੂ ਜਾ ਕੇ ਕਿਸਾਨ ਦਾ ਸਾਰਾ ਖੇਤ ਉਜਾੜ ਦਿੰਦੇ ਨੇ, ਸਾਰੀ ਖੇਤੀ ਵਿਹਲੀ ਕਰ ਦਿੰਦੇ ਨੇ, ਉਜਾੜ ਦਿੰਦੇ ਨੇ ਫੜ ਕੇ। ਤੇ ਇਸ ਤਰ੍ਹਾਂ ਕਿਸਾਨ ਆ ਕੇ ਵੇਖਦਾ ਹੈ ਤੇ ਬੜਾ ਦੁਖੀ ਹੁੰਦਾ ਹੈ ਤੇ ਉੱਚੀ ਉੱਚੀ ਬੋਲਣਾ ਸ਼ੁਰੂ ਕਰ ਦਿੰਦਾ ਕਿ ਮੈਂ ਜਾ ਕੇ ਰਾਏ ਬੁਲਾਰ ਕੋਲ ਸ਼ਿਕਾਇਤ ਕਰਾਂਗਾ। ਇਸ ਤਰ੍ਹਾਂ ਦਰਬਾਰ ਦੇ ਵਿੱਚ ਜਾ ਕੇ ਖੜੇ ਹੁੰਦੇ ਨੇ ਤੇ ਕਿਸਾਨ ਕਹਿੰਦਾ ਹੈ ਕਿ ਇਸ ਬਾਲਕ ਦੇ ਪਸ਼ੂਆਂ ਨੇ ਸਾਰਾ ਮੇਰਾ ਖੇਤ ਉਜਾੜ ਦਿੱਤਾ ਤੇ ਜਿਹੜਾ ਹਰਜਾਨਾ ਹੈ ਉਹ ਮੈਨੂੰ ਦਿਵਾਉਣਾ ਕਰੋ, ਜਿਹੜਾ ਨੁਕਸਾਨ ਹੈ ਉਹ ਹੁਣ ਇਹ ਭਰਨਗੇ। ਇਸ ਤਰ੍ਹਾਂ ਧੰਨ ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ ਨੇ ਕਿ ਮੈਂ ਕੋਈ ਖੇਤ ਨਹੀਂ ਉਜਾੜਿਆ, ਉਹ ਖੇਤ ਉਸੇ ਤਰ੍ਹਾਂ ਹੈ। ਇਸ ਤਰ੍ਹਾਂ ਆਖਦੇ ਹਨ ਜੀ।
ਤੁਮ ਕਸ ਚਹੋ ਜਾਰਾ ਲੀਨਾ।
ਕਹਿੰਦੇ ਫਿਰ ਮੈਂ ਉਹਦਾ ਨੁਕਸਾਨ ਭਰਨਾ ਕਰਾਂ ਜੇ ਵਾਕਈ ਹੀ ਤੁਹਾਡਾ ਖੇਤ ਉਜੜਿਆ ਹੋਵੇ। ਜਦ ਕੋਈ ਨੁਕਸਾਨ ਨਹੀਂ ਹੋਏ ਤੇ ਮੈਂ ਹਰਜਾਨਾ ਕਾਹਦਾ ਭਰਾਂ? ਹਾਂਜੀ।
ਇਕ ਨਾ ਖੇਤ ਕੋ ਪਾਤ ਨ ਪਾਤੇ।
ਕਹਿੰਦੇ ਤੁਸੀਂ ਖੇਤ ਦਾ ਕਹਿੰਦੇ ਉਜਾੜਾ ਹੋ ਗਿਆ, ਉੱਥੇ ਤੇ ਇੱਕ ਪੱਤਾ ਵੀ ਨਹੀਂ ਟੁੱਟਾ, ਜਿੰਨੇ ਬੂਟੇ ਲੱਗੇ ਨੇ, ਜਿੰਨਾ ਖੇਤੀ ਹੈ ਸਾਰੀ ਹਰੀ ਭਰੀ ਹੈ ਜੀ।
ਬਾਦ ਬਦਤ ਤੁਮ ਬੈਨਰ ਸਾਤੇ।
ਕਹਿੰਦੇ ਤੁਸੀਂ ਐਵੇਂ ਹੀ ਗੱਲਾਂ ਨੂੰ ਵਧਾ ਰਹੇ ਹੋ, ਬਾਤਾਂ ਵਧਾ ਰਹੇ ਹੋ, ਐਵੇਂ ਬੋਲੀ ਜਾ ਰਹੇ ਹੋ। ਹਾਂਜੀ।
ਜੇ ਕ੍ਰਿਖ ਖਾਈ ਮੈਖਨ ਧੇਨਾ।
ਕਹਿੰਦੇ ਜੇ ਪਸ਼ੂਆਂ ਨੇ ਖਾਧਾ ਹੈ ਤੇ ਫਿਰ ਗੱਲ ਕਰ। ਹਾਂਜੀ।
ਤੋ ਤੁਮ ਲਿਓ ਚਹੋ ਜੋ ਲੈਨਾ।
ਕਹਿੰਦੇ ਫਿਰ ਤੁਹਾਡਾ ਹਰਜਾਨਾ ਬਣਦਾ ਵੀ ਹੈ ਜੋ ਤੁਹਾਡਾ ਨੁਕਸਾਨ ਹੋਇਆ। ਹੁਣ ਖੇਤਾਂ ਵਿੱਚ ਪਸ਼ੂਆਂ ਨੇ ਨੁਕਸਾਨ ਕੀਤਾ ਹੋਵੇ ਤੇ ਹਰਜਾਨਾ ਭਰੀਏ। ਪਾਤਸ਼ਾਹ ਕਹਿੰਦੇ ਨੇ ਜੇ ਪਸ਼ੂਆਂ ਨੇ ਖੇਤ ਤੁਹਾਡਾ ਉਜਾੜ ਦਿੱਤਾ ਹੈ ਫਿਰ ਸਾਡਾ ਹਰਜਾਨਾ ਭਰਨਾ ਬਣਦਾ ਹੈ, ਪਰ ਜੇ ਖੇਤ ਐਨ ਹਰਿਆ ਭਰਿਆ ਹੈ, ਐਨ ਬਿਲਕੁਲ ਠੀਕ ਠਾਕ ਹੈ, ਫਿਰ ਹਰਜਾਨਾ ਕਾਹਦਾ ਭਰੀਏ ਜੀ? ਹਾਂਜੀ।
ਜੇ ਕ ਵਾਰ ਤਿਤ ਬਚਨ ਪ੍ਰਤੀਤੂ।
ਇਸ ਤਰ੍ਹਾਂ ਤੁਹਾਡੇ ਲਈ ਇਹ ਬਾਤ ਜਿਹੜੀ ਉਚਿਤ ਨਹੀਂ ਹੈ, ਗੱਲ ਉਚਿਤ ਨਹੀਂ ਹੈ ਜੀ।
ਸੁਨ ਕਰ ਸਿਆਣੇ ਧਰਤ ਨਾ ਚੀਤੂ।
ਇਸ ਤਰ੍ਹਾਂ ਜਿਹੜੇ ਸਿਆਣੇ ਪੁਰਸ਼ ਹੁੰਦੇ ਨੇ ਨਾ, ਉਹ ਛੇਤੀ ਕਿਤੇ ਇਹ ਗੱਲ ਦਾ ਵਿਸ਼ਵਾਸ ਨਹੀਂ ਕਰਦੇ। ਇਸ ਤਰ੍ਹਾਂ ਧੰਨ ਗੁਰੂ ਨਾਨਕ ਦੇਵ ਮਹਾਰਾਜ ਰਾਏ ਬੁਲਾਰ ਨੂੰ ਆਖਦੇ ਨੇ ਇਹਦਾ ਕੋਈ ਨੁਕਸਾਨ ਨਹੀਂ ਕੀਤਾ ਹੈ ਜੀ। ਹਾਂਜੀ।
ਪੁਨ ਬੋਲਿਓ ਸੁਨ ਕਰ ਕ੍ਰਿਖਕਾਰਾ।
ਕਹਿੰਦੇ ਇਸ ਤਰ੍ਹਾਂ ਸੁਣ ਕੇ ਜਿਹਦਾ ਖੇਤ ਸੀ ਉਹ ਕਿਸਾਨ ਬੋਲਦਾ ਹੈ ਜੀ।
ਸਾਬਤ ਏਕ ਨਾ ਕੌਣ ਕੇਦਾਰਾ।
ਕਹਿੰਦੇ ਉੱਥੇ ਤੇ ਇੱਕ ਪੱਤਾ ਵੀ ਨਹੀਂ ਛੱਡਿਆ, ਬੂਟੇ ਦੀ ਤੇ ਗੱਲ ਹੀ ਬੜੀ ਦੂਰ ਦੀ ਹੈ, ਖੇਤ ਹੈ, ਖੇਤੀ ਹੈ, ਭਾਵੇਂ ਕਣਕ ਦੀ ਹੈ, ਕਹਿੰਦੇ ਉੱਥੇ ਤੇ ਕੋਈ ਪੱਤਾ ਵੀ ਨਹੀਂ ਛੱਡਿਆ ਪਸ਼ੂਆਂ ਨੇ। ਹਾਂਜੀ।
ਪਠਵੋ ਮਾਨਵ ਹਿਰੈ ਤਾਸੂ।
ਕਹਿੰਦੇ ਇਸ ਤਰ੍ਹਾਂ ਸਾਰਾ ਖੇਤ ਮੈਂ ਆਪਣੇ ਅੱਖੀ ਵੇਖ ਕੇ ਆਇਆ ਹਾਂ ਜੀ।
ਮੈਂ ਨਹਿ ਕਹੋ ਕੂਰ ਤੁਮ ਪਾਸੂ।
ਮੈਂ ਕੂੜ ਨਹੀਂ ਬੋਲਦਾ, ਝੂਠ ਨਹੀਂ ਬੋਲਦਾ, ਮੈਂ ਸੱਚ ਬੋਲਦਾ ਹਾਂ। ਇਸ ਤਰ੍ਹਾਂ ਕਿਸਾਨ ਆਖਦਾ ਹੈ ਰਾਏ ਬੁਲਾਰ ਨੂੰ ਜੀ। ਹਾਂਜੀ।
ਯੁਗਮ ਬਚਨ ਸੁਨ ਸੰਸੈ ਆਇਆ।
ਕਹਿੰਦੇ ਇਸ ਤਰ੍ਹਾਂ ਸਾਰਾ ਜਿਹੜਾ ਉਹਨੇ ਬੋਲ ਆਖਿਆ ਸੀ ਕਿਸਾਨ ਨੇ, ਤੇ ਰਾਏ ਬੁਲਾਰ ਸੋਚਦਾ ਹੈ, ਮਨ ਵਿੱਚ ਵਿਚਾਰ ਕਰਦਾ ਹੈ ਜੀ।
ਨਿਰਣੈ ਕਾਰਨ ਮਨੁਜ ਪਠਾਇਆ।
ਉਹਨੇ ਨਿਰਣਾ ਕੀਤਾ, ਉਹਨੇ ਸੋਚਿਆ ਕਿ ਸ਼ਾਇਦ ਆਪਣਾ ਇੱਕ ਨੌਕਰ ਭੇਜ ਕੇ ਉੱਥੇ ਸਾਰੇ ਖੇਤ ਦਾ ਹਾਲ ਚਾਲ ਵੇਖ ਲੈਂਦੇ ਹਾਂ ਜੀ।
ਹੇਰਿਓ ਫਿਰਕੈ ਨਰ ਚਹੁ ਘਾਤੇ।
ਉਹ ਜਦੋਂ ਗਿਆ, ਉੱਥੇ ਸੇਵਕ ਗਿਆ ਰਾਏ ਬੁਲਾਰ ਦਾ, ਉਹਨੇ ਸਾਰੇ ਪਾਸੇ ਚੌਂ ਦਿਸ਼ਾਂ ਦੇ ਵਿੱਚ ਦੇਖਿਆ, ਸਾਰਾ ਖੇਤ ਹਰਿਆ ਭਰਿਆ ਵੇਖਿਆ ਹੈ ਜੀ।
ਬਿਗਨ ਨਾ ਦਿਸੈ ਮੁਰਿਓ ਤਹਾਂ ਤੇ।
ਉੱਥੇ ਕੋਈ ਵਿਘਨ ਨਹੀਂ ਲੱਗਾ, ਕੋਈ ਖੇਤੀ ਉਜੜੀ ਨਹੀਂ ਵੇਖੀ। ਹਾਂਜੀ।
ਆਏ ਰਾਏ ਸੋ ਬਾਤ ਜਨਾਈ।
ਉਹਨੇ ਆ ਕੇ ਸਾਰੀ ਗੱਲ ਜਿਹੜੀ ਰਾਏ ਬੁਲਾਰ ਨੂੰ ਦੱਸੀ ਹੈ। ਰਾਏ ਬੁਲਾਰ ਕੌਣ ਹੈ? ਜਿੱਥੇ ਮਹਿਤਾ ਕਲਿਆਣ ਦਾਸ ਜੀ ਪਟਵਾਰੀ ਦੀ ਨੌਕਰੀ ਕਰਦੇ ਸਨ, ਉਹਨਾਂ ਦੇ ਪਾਸ ਰਹਿ ਕੇ। ਤੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਦੀ ਪਹਿਚਾਣ ਜੇ ਕੀਤੀ ਹੈ ਕਿਤੇ ਇੱਕ ਰਾਏ ਬੁਲਾਰ ਨੇ ਕੀਤੀ ਹੈ ਤੇ ਇੱਕ ਭੈਣ ਬੇਬੇ ਨਾਨਕੀ ਜੀ ਨੇ। ਕਿਤੇ ਜਿਹਨੂੰ ਤੇ ਪਹਿਚਾਣ ਹੋ ਗਈ ਨਾ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੀ, ਉਹਨਾਂ ਦੀਆਂ ਤੇ ਕੁੱਲਾਂ ਤਰ ਗਈਆਂ। ਪਰ ਜਿਨ੍ਹਾਂ ਨੇ ਪਹਿਚਾਣ ਨਹੀਂ ਨਾ ਹੋਈ ਜਿਨ੍ਹਾਂ ਨੂੰ, ਉਹਨਾਂ ਨੇ ਵਟੇ ਤੱਕ ਮਾਰੇ ਨੇ। ਜਿੱਥੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੇ ਬਚਨ ਆਖੇ ਨੇ, ਕੋਈ ਆਖੇ ਭੂਤ ਨਾ ਕੋ ਕਹੇ ਬੇਤਾਲਾ, ਕੋਈ ਆਖੇ ਆਦਮੀ ਨਾਨਕ ਵਿਚਾਰਾ। ਕਿਤੇ ਕੋਈ ਕਹਿੰਦਾ ਆਦਮੀ ਹੈ, ਕੋਈ ਕਹਿੰਦਾ ਭੂਤ ਚਿੰਬੜ ਗਏ ਨੇ। ਜਿਹੋ ਜਿਹੇ ਲੋਕਾਂ ਦੀ ਸੋਚ ਹੈ ਉਹੋ ਉਹੋ ਜਿਹੀ ਆਪਣੀ ਗੱਲ ਅੱਗੇ ਰੱਖਦੇ ਨੇ। ਇਸ ਤਰ੍ਹਾਂ ਉਹਨੇ ਆ ਕੇ ਸਾਰੀ ਰਾਏ ਬੁਲਾਰ ਨੂੰ ਗੱਲ ਦੱਸੀ ਹੈ ਜੀ।
ਮੈਂ ਹੇਰੀ ਫਿਰਕੈ ਚੌਕਾਈ।
ਉਹ ਮਨੁੱਖ ਆ ਕੇ ਸਾਰੀ ਗੱਲ ਜਿਹੜੀ ਹੈ ਰਾਏ ਬੁਲਾਰ ਨੂੰ ਦੱਸਦਾ ਕਿ ਮੈਂ ਤੇ ਸਾਰੇ ਪਾਸੇ ਵੇਖ ਕੇ ਆਇਆ ਹਾਂ ਜੀ।
ਨੈ ਪਸ ਖੋਜ ਨਾ ਬੂਟਾ ਟੂਟਾ।
ਕਹਿੰਦੇ ਨਾ ਉੱਥੇ ਕੋਈ ਪਸ਼ੂ, ਨਾ ਕੋਈ ਬੂਟਾ ਜਿਹੜਾ ਟੁੱਟਾ ਦਿਸਦਾ ਹੈ, ਨਾ ਖੇਤ ਉਜੜਿਆ ਵਿਖਦਾ ਹੈ। ਹਾਂਜੀ।
ਰਹਿਓ ਨਿਸਰ ਸਭ ਸਾਬਤ ਬੂਟਾ।
ਕਹਿੰਦੇ ਇਹ ਨਿਸਾਰਿਆ, ਇਹ ਹਰਿਆ ਭਰਿਆ ਸਾਰੇ ਪਾਸੇ। ਹਾਂਜੀ।
ਚਹੋਂ ਔਰ ਕਿਤ ਬਾਰ ਨ ਤੋਰੀ।
ਕਹਿੰਦੇ ਮੈਂ ਚਾਰੇ ਪਾਸੇ ਸਾ ਚਾਰੀਆਂ ਦਿਸ਼ਾ ਵਿੱਚ ਦੇਖਿਆ, ਕੋਈ ਇਹੋ ਜਿਹੀ ਗੱਲ ਨਹੀਂ ਦਿਸੀ ਕੁਝ ਉਜੜਿਆ ਹੋਵੇ।
ਹਰੀ ਖਰੀ ਭੂ ਜਰੀ ਸੋ ਜੋਰੀ।
ਸਾਰੇ ਪਾਸੇ ਹਰਿਆ ਭਰਿਆ, ਕਿਤੇ ਕੁਝ ਨਹੀਂ ਉਜੜਿਆ ਹੈ, ਸਭ ਕੁਝ ਬਿਲਕੁਲ ਠੀਕ ਠਾਕ ਹੈ ਜੀ।
ਰਾਹਕ ਝੂਠੋ ਦੇਤ ਦੁਹਾਈ।
ਉਹ ਸੇਵਕ ਕਹਿਣ ਲੱਗਾ, ਰਾਏ ਬੁਲਾਰ ਜੀ, ਮੈਨੂੰ ਤੇ ਲੱਗਦਾ ਇਹ ਰਾਹਕ ਜਿਹੜਾ ਆਇਆ ਕਿਸਾਨ ਚੱਲ ਕੇ ਆਇਆ, ਇਹ ਝੂਠ ਬੋਲਦਾ, ਐਵੇਂ ਬੋਲੀ ਜਾਂਦਾ, ਅਨਾਪ ਸ਼ਨਾਪ ਵੀ ਬੋਲੀ ਜਾਂਦਾ। ਗੱਲ ਤੇ ਹੁਣ ਸੱਚੀ ਸੀ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਇੱਕ ਥਾਂ ਤੇ ਬੈਠੇ ਸਨ, ਬੰਦਗੀ ਵਿੱਚ ਜੁੜੇ ਸਨ, ਸੁਰਤ ਜੋੜ ਕੇ ਬੈਠੇ ਸਨ। ਪਸ਼ੂਆਂ ਨੇ ਖੇਤ ਵਿੱਚ ਵੜ ਕੇ ਦਿਲ ਕੀਤਾ, ਜਿੱਧਰ ਮਨ ਕੀਤਾ ਉਧਰ ਜਾ ਕੇ ਆਪਣਾ ਹਰਾ ਚੁਗ ਲਿਆ। ਪਰ ਸੱਚ ਜਾਣਿਓ, ਉਹ ਪਸ਼ੂ ਸਾਡੇ ਇਨਸਾਨ ਦੇ ਨਹੀਂ ਸਨ। ਆਖੋ ਸਤਨਾਮ ਸ੍ਰੀ ਵਾਹਿਗੁਰੂ।
ਸ੍ਰੀ ਵਾਹਿਗੁਰੂ।
ਉਹ ਜਿਹੜੇ ਪਸ਼ੂ ਨੇ ਉਹ ਕਿਸੇ ਆਮ ਆਦਮੀ ਦੇ ਨਹੀਂ ਹੈ।
ਉਹ ਨਿਰੰਕਾਰ ਦੇ ਪਸ਼ੂ ਨੇ ਜਿਹਨੇ ਸਾਰੇ ਜੀਵ ਜੰਤੂ ਪਾਏ। ਸੈਲ ਪੱਥਰ ਮੈਂ ਜੰਤੂ ਪਾਏ ਤਾਂ ਕਾ ਰਿਜਕ ਆਗੇ ਕਰ ਧਰਿਆ। ਉਹ ਤੇ ਪੱਥਰਾਂ ਦੇ ਵਿੱਚ ਜਿਹੜੇ ਕੀੜੇ ਨੇ ਉਹਨਾਂ ਨੂੰ ਖਾਣ ਵਾਸਤੇ ਦਿੰਦਾ ਹੈ। ਪਰ ਹੁਣ ਇਹ ਜਿਹੜਾ ਮਨਮੁਖ ਹੈ, ਜਿਹਨੂੰ ਸਮਝ ਨਹੀਂ ਹੈ, ਜਿਹਨੇ ਆ ਕੇ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ ਕਿ ਮੇਰਾ ਖੇਤ ਉੱਜੜ ਗਿਆ, ਰਾਏ ਬੁਲਾਰ ਨੂੰ ਆ ਕੇ ਸ਼ਿਕਾਇਤ ਕਰਦਾ ਹੈ। ਇਸ ਤਰ੍ਹਾਂ ਆ ਕੇ ਉਸ ਸੇਵਕ ਨੇ ਆਖਿਆ, ਮੈਨੂੰ ਤੇ ਲੱਗਦਾ ਕਿ ਇਹ ਕਿਸਾਨ ਝੂਠ ਬੋਲਦਾ ਹੈ, ਕਿਸਾਨ ਝੂਠ ਬੋਲਦਾ ਹੈ ਜਿਹਨੇ ਆ ਕੇ ਇੱਥੇ ਆਪਣਾ ਹਰਜਾਨਾ ਲੱਭਦਾ ਹੈ ਜੀ।
ਉਚਿਤ ਦੰਡ ਇਹ ਹੈ ਨਰ ਰਾਈ।
ਕਹਿੰਦੇ ਜਿਹੜਾ ਦੰਡ ਦੇਣਾ ਹੈ, ਜਿਹੜਾ ਹਰਜਾਨਾ ਤੁਸੀਂ ਨਾਨਕ ਕੋਲੋਂ ਮੰਗਦੇ ਹੋ, ਮੈਨੂੰ ਤੇ ਲੱਗਦਾ ਇਹਦੇ ਕੋਲ ਲੈਣਾ ਚਾਹੀਦਾ ਜਿਸ ਜੇ ਆ ਕੇ ਝੂਠ ਬੋਲਦਾ ਹੈ ਜੀ। ਹਾਂਜੀ।
ਸੁਨ ਕਰ ਕ੍ਰਿਖਕ ਮਨੈ ਬਸਾਮਾਨਾ।
ਕਹਿੰਦੇ ਇਸ ਤਰ੍ਹਾਂ ਉਹ ਸੁਣ ਕੇ ਕਿਸਾਨ ਜਿਹੜਾ ਬੜਾ ਹੈਰਾਨ ਹੋਇਆ। ਹੁਣ ਉਹਦੇ ਮਨ ਦੇ ਵਿੱਚ ਤਾਂ ਬਹੁਤ ਹੈਰਾਨਗੀ ਹੈ ਨਾ, ਹੈਰਾਨਗੀ ਤੇ ਹੋਏਗੀ। ਹੁਣ ਇੰਨੀ ਮਿਹਨਤ ਕੀਤੀ ਸੀ, ਫਸਲ ਉਗਾਈ ਸੀ, ਪਸ਼ੂਆਂ ਨੇ ਚੱਲ ਲਈ, ਆਪਣੀਆਂ ਅੱਖਾਂ ਨਾਲ ਵੇਖ ਕੇ ਆਇਆ, ਹੈਰਾਨ ਹੁੰਦਾ। ਪਰ ਇਸ ਗੱਲ ਤੋਂ ਬਹੁਤ ਹੈਰਾਨ ਸੀ, ਆਪਣੇ ਅੱਖੀਂ ਮੈਂ ਵੇਖ ਕੇ ਆਇਆ, ਇਹ ਸੇਵਕ ਆ ਕੇ ਕਿਹੋ ਜਿਹੀਆਂ ਗੱਲਾਂ ਕਰ ਰਿਹਾ ਹੈ ਜੀ।
ਨਿਜ ਹਿਰਨ ਕੋ ਕੀਨ ਪਿਆਨਾ।
ਕਹਿੰਦੇ ਇਸ ਤਰ੍ਹਾਂ ਉੱਥੋਂ ਪਿਆਨਾ ਕਰ ਲਿਆ, ਚੱਲ ਗਿਆ ਉੱਥੋਂ ਜਿੱਥੇ ਰਾਏ ਬੁਲਾਰ ਬੈਠੇ ਸਨ, ਧੰਨ ਗੁਰੂ ਨਾਨਕ ਦੇਵ ਮਹਾਰਾਜ ਸਨ, ਤੇ ਉਹਨਾਂ ਨੂੰ ਆਖਦਾ ਕਿ ਮੈਂ ਆਪਣੇ ਅੱਖਾਂ ਨਾਲ ਇੱਕ ਵਾਰ ਫਿਰ ਦੁਬਾਰਾ ਦੇਖ ਕੇ ਆਉਣਾ ਹਾਂ ਜੀ।
ਤੂਰਨ ਸਰਸ ਜਹਾਂ ਚਹੁ ਕੋਨਾ।
ਕਹਿੰਦੇ ਜਾ ਕੇ ਚਾਰੇ ਕੋਨਿਆਂ ਵਿੱਚ ਖੇਤ ਵੇਖਦਾ ਹੈ, ਬੜਾ ਹੈਰਾਨ ਹੋ ਜਾਂਦਾ ਹੈ। ਹਾਂਜੀ।
ਮਤ ਵਾਰੇ ਜਮ ਕੀਨ ਸਮੋਨਾ।
ਕਹਿੰਦੇ ਇਸ ਤਰ੍ਹਾਂ ਜਾ ਕੇ ਬੜਾ ਹੈਰਾਨ ਹੁੰਦਾ ਹੈ, ਇਸ ਤਰ੍ਹਾਂ ਸਾਰੇ ਪਾਸੇ ਚਾਰੇ ਦਿਸ਼ਾ ਵਿੱਚ ਵੇਖਦਾ ਹੈ ਜੀ।
ਸਭ ਕਦਾਰ ਉਜਰਾ ਬਹਿਰੇ।
ਕਹਿੰਦੇ ਇਸ ਤਰ੍ਹਾਂ ਸਾਰੀ ਖੇਤ ਜਿਹੜੀ ਉਜੜੀ ਵੇਖੀ ਸੀ, ਇਹ ਤਾਂ ਸਾਰੀ ਹਰੀ ਭਰੀ ਹੈ। ਹਾਂਜੀ।
ਗਇਓ ਰਾਏ ਢਿਗ ਲਗੀ ਨਾ ਦੇਰੇ।
ਕਹਿੰਦੇ ਸਭ ਕੁਝ ਵੇਖ ਕੇ ਹੈਰਾਨ ਹੁੰਦਾ ਕਿ ਇਹ ਕਿਸ ਤਰ੍ਹਾਂ ਹੋ ਗਈ। ਇੱਕ ਪਾਸੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਬੈਠੇ ਨੇ, ਇਹੋ ਜਿਹੀਆਂ ਗੱਲਾਂ ਕਰਦਾ ਹੈ ਮਨ ਮਤ ਦੀਆਂ ਆ ਕੇ ਕਿ ਮੇਰਾ ਖੇਤ ਉੱਜੜ ਗਿਆ, ਆਪਣੇ ਵੱਲੋਂ ਤੇ ਗੁਹਾਰ ਲਾਈ ਹੈ ਰਾਏ ਬੁਲਾਰ ਦੇ ਕੋਲੋਂ, ਪਰ ਹੁਣ ਜਾ ਕੇ ਰਾਏ ਬੁਲਾਰ ਨੂੰ ਸਾਰੀ ਗੱਲ ਗੱਲ ਦੱਸਣ ਵਾਸਤੇ ਜਾਂਦਾ ਹੈ ਜੀ।
ਆਵਤ ਲਉ ਹਰਿਆਵਲ ਭਾਰੀ।
ਉਹ ਦੇਖ ਕੇ ਕਿਤੇ ਅੱਗੇ ਨਾਲੋਂ ਦੁੱਗਣੀ ਤਿੱਗਣੀ ਹਰੀ ਹੋਈ ਸੀ, ਪਹਿਲਾਂ ਥੋੜ੍ਹੀ ਸੀ, ਜਿਹੜੀ ਹਰਾ ਦੇਖ ਕੇ ਪਸ਼ੂਆਂ ਨੇ ਚਰ ਲਿਆ ਸੀ, ਕਿਤੇ ਉਹ ਜਿਹੜਾ ਖੇਤ ਹੈ ਉਸ ਤੋਂ ਵੀ ਹਰਿਆ ਭਰਿਆ ਜ਼ਿਆਦਾ ਹੋ ਗਿਆ ਸੀ। ਹਾਂਜੀ।
ਭਇਓ ਨਾ ਕਾਰਨ ਜਾਤ ਵਿਚਾਰੀ।
ਕਹਿੰਦੇ ਹੁਣ ਉਹਦੇ ਉਹ ਵਿਚਾਰ ਵੀ ਨਹੀਂ ਸੀ ਸਕਦਾ ਇਹ ਗੱਲ ਕਿਸ ਤਰ੍ਹਾਂ ਵਾਪਰ ਗਈ। ਜਿੱਥੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੇ ਬੋਲ ਆਖੇ ਹੁਣ ਖਾਵੋ ਖਰਚੋ ਰਲ ਮਿਲ ਭਾਈ, ਤੋਟ ਨਾ ਆਵੇ ਵਾਧੋ ਜਾਈ, ਕਿਤੇ ਉੱਥੇ ਕਿਸੇ ਚੀਜ਼ ਦਾ ਘਾਟਾ ਰਹਿੰਦਾ।
ਤਾਂ ਹੀ ਤੇ ਪਾਤਸ਼ਾਹ ਮਹਾਰਾਜ ਨੇ ਆਖਿਆ, ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ। ਇਸ ਤਿੰਨ ਸਿਧਾਂਤ ਦਿੱਤੇ, ਤਿੰਨਾਂ ਸਿਧਾਂਤਾਂ ਦੇ ਨਾਲ ਦੁਨੀਆ ਨੂੰ ਤਾਰ ਦਿੱਤਾ। ਇਹ ਕਹਿ ਦੇਣਾ ਸੌਖਾ ਹੈ ਕਿ ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਜਦੋਂ ਇਹਨਾਂ ਨੂੰ ਕਮਾਉਣਾ ਪੈਂਦਾ ਹੈ ਨਾ, ਫਿਰ ਪਤਾ ਲੱਗਦਾ ਹੈ ਕਿ ਕਿਰਤ ਕਿਸ ਤਰ੍ਹਾਂ ਹੁੰਦੀ ਹੈ, ਨਾਮ ਕਿਸ ਤਰ੍ਹਾਂ ਜਪ ਹੁੰਦਾ ਹੈ। ਆਖਣ ਔਖਾ ਸਾਚਾ ਨਾਮ।
ਚਾ ਨਾਉ।
ਕਹਿੰਦੇ ਸਭ ਤੋਂ ਔਖਾ ਨਾਮ ਜਪਣਾ ਹੈ। ਕਈ ਮਨਮੁਖ ਕਹਿੰਦੇ ਨੇ ਸ਼ਾਇਦ ਜਿਹੜਾ ਨਾਮ ਜਪਣਾ, ਮਾਲਾ ਫੇਰਨੀ ਵਿਹਲੜਾਂ ਦਾ ਕੰਮ ਹੈ, ਪਰ ਨਾਮ ਜਪਣਾ ਹੀ ਸਭ ਤੋਂ ਔਖਾ ਹੈ। ਕਿਰਤ ਕਰੋ, ਨਾਮ ਜਪੋ ਤੇ।